ਸਤਿ ਸ਼੍ਰੀ ਅਕਾਲ ਜੀ। ਲੈਕਚਰਾਰ ਲੱਗਣ ਮਗਰੋਂ ਰਿਸ਼ਤਿਆਂ ਦਾ ਜਿਵੇਂ ਹੜ੍ਹ ਆ ਗਿਆ ਹੋਵੇ। ਰਸੋਈ ਗੇਟ ਦੇ ਬਿਲਕੁਲ ਸਾਹਮਣੇ ਹੋਣ ਕਰਕੇ ਹਰ ਅੰਦਰ ਲੰਘ ਆਏ ਨੂੰ ਅੰਦਰੋਂ ਵੇਖ ਲਿਆ ਕਰਦੀ। ਫੇਰ ਹਰੇਕ ਨੂੰ ਕੋਈ ਨਾ ਕੋਈ ਬਹਾਨਾ ਬਣਾ ਕੇ ਨਾਂਹ ਕਰ ਦੇਣੀ ਮੇਰੀ ਆਦਤ ਜਿਹੀ ਬਣ ਗਈ ਸੀ। ਮਗਰੋਂ ਦਾਦੀ ਦੀਆਂ ਗੱਲਾਂ ਸੁਣਨੀਆਂ ਪੈਂਦੀਆਂ। ਆਖਿਆ ਕਰਦੀ ਕਿ ਕੋਈ ਅਰਸ਼ੋਂ ਹੀ ਉਤਰੂ ਜਿਸ ਨੂੰ ਇਹ ਕੁੜੀ ਹਾਂ ਕਰੂ। ਪਰ ਪਾਪਾ ਹੱਸ ਕੇ ਹਰ ਗੱਲ ਆਈ ਗਈ ਕਰ ਦਿਆ ਕਰਦੇ। ਮਗਰੋਂ ਫੋਟੋ ਫਰੇਮ ਵਿੱਚ ਹਰ ਵੇਲੇ ਹੱਸਦੀ ਹੋਈ ਮੇਰੀ ਮਾਂ ਵੀ ਅਕਸਰ ਹੀ ਮੇਰੀ ਹਮਾਇਤ 'ਤੇ ਉਤਰ ਆਇਆ ਕਰਦੀ। ਮੇਰੇ ਆਸ-ਪਾਸ ਇੱਕ ਤੋਂ ਵੱਧ ਖਰੂਦੀ ਸਹੇਲੀਆਂ ਦਾ ਘੇਰਾ ਹੋਇਆ ਕਰਦਾ ਸੀ। ਹਰ ਵੇਲੇ ਬਸ ਮੁੰਡਿਆਂ ਦੀ ਨੁਕਤਾਚੀਨੀ, ਅਖੇ ਪੋਚਵੀਂ ਪੱਗ ਵਾਲਾ ਆਕੜ ਖਾਨ ਹੁੰਦਾ। ਬਾਹਰੋਂ ਆਏ ਨੇ, ਅਕਸਰ ਹੀ ਬਾਹਰ ਵਿਆਹ ਕਰਵਾਇਆ ਹੁੰਦਾ। ਫੀਏਟ ਕਾਰ 'ਤੇ ਆਇਆ, ਦਿਖਾਵੇਬਾਜ਼ ਅਤੇ ਲਾਲਚੀ ਹੁੰਦਾ। ਬਹੁਤੇ ਲੰਮੇ ਮੁੰਡੇ ਹਮੇਸ਼ਾ ਰੋਹਬ ਥੱਲੇ ਰੱਖਦੇ। ਗੱਲ ਕੀ ਵੀ ਦਿਮਾਗ ਵਿੱਚ ਬੈਠ ਗਿਆ ਕਿ ਦੁਨੀਆ ਦਾ ਹਰ ਮੁੰਡਾ ਬਸ ਐਬਾਂ ਦੀ ਹੀ ਪੰਡ ਹੈ। ਵਿਚਾਰੇ ਕਈ ਵਾਰ ਅਗਲੇ 'ਤੇ ਤਰਸ ਅਤੇ ਆਪਣੇ 'ਤੇ ਗੁੱਸਾ ਵੀ ਆ ਜਾਂਦਾ, ਪਰ ਅਗਲੇ ਹੀ ਪਲ ਇਹ ਸੋਚ ਫੇਰ ਭਾਰੂ ਹੋ ਜਾਇਆ ਕਰਦੀ ਕਿ ਜੋ ਕਰ ਰਹੀ ਹਾਂ ਇਹ ਸਾਡਾ ਜਮਾਂਦਰੂ ਹੱਕ ਏ। ਸਾਨੂੰ ਕਾਲਜ ਦੀ ਬੱਸ ਘਰ ਛੱਡ ਕੇ ਆਇਆ ਕਰਦੀ ਸੀ। ਚਿੱਟੀ ਦਾੜ੍ਹੀ ਵਾਲੇ ਡਰਾਈਵਰ ਅੰਕਲ, ਰਿਟਾਇਰਡ ਫੌਜੀ, ਸਖ਼ਤ ਸੁਭਾਅ, ਇੱਕ ਮਿੰਟ ਵੀ ਲੇਟ ਹੋ ਗਏ ਸਮਝੋ ਬੱਸ ਨਿਕਲ ਗਈ। ਇਸੇ ਲਈ 10 ਮਿੰਟ ਪਹਿਲਾਂ ਹੀ ਆ ਜਾਇਆ ਕਰਦੀ। ਗਰਮੀ ਦੀਆਂ ਛੁੱਟੀਆਂ ਵਿੱਚ ਪੱਤਰ ਵਿਹਾਰ ਵਾਲਿਆਂ ਦੀਆਂ ਕਲਾਸਾਂ ਸਨ। ਇੱਕ ਦਿਨ ਬੱਸ ਉਡੀਕਦੀ ਨੂੰ ਅਜੇ 5 ਮਿੰਟ ਹੀ ਹੋਏ ਹੋਣੇ ਐ ਕਿ ਮੂਸਲਾਧਾਰ ਮੀਂਹ ਸ਼ੁਰੂ ਹੋ ਗਿਆ। ਕੁਝ ਨਾ ਸੁੱਝੇ ਕਿ ਹੁਣ ਕੀ ਕਰਾਂ। ਇੰਨੇ ਨੂੰ ਪੋਚਵੀਂ ਪੱਗ ਵਾਲਾ ਉੱਚਾ ਲੰਮਾ ਸਰਦਾਰ ਮੁੰਡਾ ਪਤਾ ਨਹੀਂ ਕਿੱਧਰੋਂ ਨਿਕਲ ਆਇਆ ਤੇ ਮੇਰੇ ਕੋਲ ਆ ਸਕੂਟਰ ਦੀ ਬ੍ਰੇਕ ਮਾਰ ਦਿੱਤੀ। ਮੇਰੇ ਵੱਲ ਇੱਕ ਛਤਰੀ ਵਧਾਉਂਦਾ ਹੋਇਆ ਆਖਣ ਲੱਗਾ, "ਜੀ ਰੱਖ ਲਵੋ, ਜੇ ਮੋੜਨੀ ਹੋਵੇ ਤਾਂ ਕੱਲ੍ਹ ਸਾਇੰਸ ਬਲਾਕ ਦੇ ਦਫ਼ਤਰ ਵਿੱਚ ਦੇ ਜਾਇਓ।" ਸਾਰਾ ਕੁਝ ਇੰਨੀ ਛੇਤੀ ਹੋਇਆ ਕਿ ਮੈਂ ਹੀ ਕੁਝ ਪੁੱਛ ਹੀ ਨਾ ਸਕੀ। ਅਗਲੇ ਦਿਨ ਪਤਾ ਕਰਵਾਇਆ, ਅਸਿਸਟੈਂਟ ਲੈਕਚਰਰ ਦੀ ਸਿਲੈਕਸ਼ਨ ਹੋਈ ਸੀ। ਮਗਰੋਂ ਅਕਸਰ ਹੀ ਜਦੋਂ ਕਦੀ ਅੱਗਿਓਂ ਤੁਰੇ ਆਉਂਦੇ ਨਾਲ ਟਾਕਰੇ ਹੋ ਜਾਂਦੇ ਤਾਂ ਹੌਲੀ ਜਿਹੀ ਸਤਿ ਸ੍ਰੀ ਅਕਾਲ ਬੁਲਾ ਨੀਵੀਂ ਪਾਈ ਕੋਲ ਦੀ ਲੰਘ ਜਾਂਦਾ। ਗੁੱਸਾ ਆਉਂਦਾ ਕਿ ਬੜਾ ਅਜੀਬ ਏ, ਸਿਵਾਏ ਸਤਿ ਸ੍ਰੀ ਅਕਾਲ ਤੋਂ ਹੋਰ ਕੋਈ ਵਾਧੂ ਗੱਲ ਹੀ ਨਹੀਂ। ਪਰ ਉਸਦਾ ਇਹ ਵਰਤਾਰਾ ਮੈਨੂੰ ਹੀਨ ਭਾਵਨਾ ਵਾਲੇ ਸਮੁੰਦਰ ਵਿੱਚ ਧੱਕ ਦਿਆ ਕਰਦਾ। ਮੇਰੇ ਵਿਦਿਆਰਥੀ ਵੀ ਜਦੋਂ ਕਦੀ ਉਸਦੀਆਂ ਸਿਫ਼ਤਾਂ ਕਰਦੇ ਹੋਏ ਦਿਸ ਪੈਂਦੇ ਤਾਂ ਮੇਰੇ ਕੰਨ ਖੜ੍ਹੇ ਹੋ ਜਾਇਆ ਕਰਦੇ। ਕਈ ਵਾਰ ਇਕੱਲੀ ਬੈਠੀ ਦੇ ਮਨ ਵਿੱਚ ਖ਼ਿਆਲ ਆਉਂਦਾ ਕਿ ਕਾਸ਼ ਕੋਈ ਇਹੋ ਜਿਹਾ ਮੁੰਡਾ ਹੀ। ਫੇਰ ਇੱਕ ਦਿਨ ਪਾਪਾ ਜੀ ਆਖਣ ਲੱਗੇ ਕਿ ਆਉਂਦੇ ਐਤਵਾਰ ਫੇਰ ਕੁਝ ਪ੍ਰਾਹੁਣੇ ਆ ਰਹੇ ਨੇ। ਇੱਕ ਵਾਰ ਫੇਰ ਮਿੱਥੇ ਟਾਈਮ ਰਸੋਈ ਵਿੱਚ ਪਾਸੇ ਜਿਹੇ ਹੋ ਖਲੋ ਗਈ। ਜਦੋਂ ਸਾਰੇ ਜਾਣੇ ਅੰਦਰ ਲੰਘਣ ਲੱਗੇ ਤਾਂ ਹੋਸ਼-ਹਵਾਸ ਉੱਡ ਗਏ। ਇਹ ਤਾਂ ਉਹੀ ਸੀ ਛਤਰੀ ਵਾਲਾ। ਦਿਲ ਕੀਤਾ ਕਿ ਖੰਭ ਲਾ ਕੇ ਕਿਤੇ ਦੂਰ ਅੰਬਰਾਂ ਵਿੱਚ ਉਡਾਰੀ ਲਾ ਆਵਾਂ। ਖ਼ੈਰ, ਖਰੂਦੀ ਮਨ ਨੂੰ ਇੱਕ ਅਜੀਬ ਸ਼ਰਾਰਤ ਜਿਹੀ ਸੁੱਝੀ। ਜਾਣ-ਬੁੱਝ ਕੇ ਉਸਦੇ ਕੱਪ ਵਿੱਚ 3 ਚਮਚੇ ਖੰਡ ਦੇ ਵਾਧੂ ਦੇ ਪਾ ਦਿੱਤੇ। ਉਸ ਵਿਚਾਰੇ ਨੇ ਨੀਵਾਂ-ਨੀਵਾਂ ਹੱਸਦੇ ਹੋਏ ਨੇ ਚੁੱਪਚਾਪ ਪੀ ਲਈ।
ਫੇਰ ਸੰਖੇਪ ਜਿਹੀ ਰਸਮੀ ਗੱਲਬਾਤ ਮਗਰੋਂ ਮੈਂ ਫੇਰ ਰਸੋਈ ਵਿੱਚ ਪਰਤ ਆਈ। ਆਦਤਨ ਪਾਪਾ ਜੀ ਇਸ ਵਾਰ ਫੇਰ ਮੇਰੇ ਹਾਵ-ਭਾਵ ਜਾਣਨ ਬਹਾਨੇ ਜਿਹੇ ਨਾਲ ਰਸੋਈ ਅੰਦਰ ਲੰਘ ਆਏ। ਅੱਗੇ ਤਾਂ ਉਹ ਇੱਕ ਗੱਲ ਪਤਾ ਨਹੀਂ ਕਿੰਨੀ ਵਾਰ ਪੁੱਛਿਆ ਕਰਦੇ, ਤਾਂ ਜਾ ਕੇ ਕਿਤੇ ਮੇਰਾ ਮੂੰਹ ਖੁੱਲ੍ਹਿਆ ਕਰਦਾ। ਪਰ ਇਸ ਵਾਰ ਮੈਨੂੰ ਪਤਾ ਨਹੀਂ ਕੀ ਹੋ ਗਿਆ ਸੀ, ਅਜੇ ਉਹਨਾਂ ਕੁਝ ਪੁੱਛਿਆ ਵੀ ਨਹੀਂ ਸੀ ਕਿ ਮੇਰੇ ਮੂੰਹੋਂ ਆਪ ਮੁਹਾਰੇ ਹੀ ਹਾਂ ਨਿਕਲ ਗਈ।